ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਜੀ ਸ਼ਬਦ ਕਰਦੇ ਹਾਂ। ਆਸਾ ਮਹਿਲਾ ਪੰਜਵਾਂ। ਜਾ ਕਾ ਠਾਕੁਰ ਤੂੰ ਹੀ ਪ੍ਰਭ ਤਾਂ ਕੇ ਵਡਭਾਗਾ, ਉਹ ਸੁਹੇਲਾ ਸਦ ਸੁਖੀ ਸਭ ਭ੍ਰਮ ਭਉ ਭਾਗਾ। ਇਹ ਵਾਲਾ ਸ਼ਬਦ ਕਰਾਂਗੇ, ਲੇਕਿਨ ਜਿੱਥੋਂ ਆਪਾਂ ਸ਼ੁਰੂ ਕਰਨਾ ਹੈ ਸ਼ਬਦ, ਉਹ ਪੰਕਤੀ ਹੈਗੀ ਹੈ ਅੰਮ੍ਰਿਤ ਰਸ ਹਰਿ ਕੀਰਤਨੋ ਕੋ ਵਿਰਲਾ ਪੀਵੈ। ਇੱਥੋਂ ਆਪਾਂ ਸ਼ਬਦ ਸ਼ੁਰੂ ਕਰਾਂਗੇ। ਪਹਿਲਾਂ ਆਪਾਂ ਗਾਇਨ ਕਰਾਂਗੇ, ਆਪ ਸਾਰੇ ਨਾਲ ਨਾਲ ਗਾਇਓ, ਰਸਨਾ ਪਵਿੱਤਰ ਕਰਿਓ ਅਤੇ ਸ਼ਬਦ ਨੂੰ ਸਮਝਿਓ, ਸੁਣੋ ਅਤੇ ਉਸ ਤੋਂ ਬਾਅਦ ਫਿਰ ਨੋਟੇਸ਼ਨ ਦੱਸਾਂਗੀ। ਹੌਲੀ ਹੌਲੀ ਸਲੋ ਸਲੋ ਕੀਰਤਨ ਕਿਸ ਤਰੀਕੇ ਨਾਲ ਕਰਨਾ ਹੈ ਉਹ ਵੀ ਦੱਸਾਂਗੀ। ਆਪ ਜੀ ਪੂਰੀ ਵੀਡੀਓ ਵੇਖਿਓ ਔਰ ਵੀਡੀਓ ਦੇ ਵਿੱਚ ਵਿੱਚ ਅਤੇ ਸ਼ੁਰੂ ਵਿੱਚ ਵੀ ਆਪ ਜੀ ਨੂੰ ਸਕਰੀਨ ਦੇ ਉੱਪਰ ਸੱਜੇ ਹੱਥ ਤੇ ਲਿੰਕ ਸ਼ੋ ਹੁੰਦਾ ਹੋਏਗਾ ਥੋੜ੍ਹੀ ਥੋੜ੍ਹੀ ਦੇਰ ਬਾਅਦ। ਉਹ ਲਿੰਕ ਵਿੱਚ ਸ਼ਬਦ ਹੈਗਾ ਹੈ, ਤੁਸੀਂ ਉਹ ਲਿੰਕ ਟੱਚ ਕਰਕੇ ਸ਼ਬਦ ਸਿੱਖ ਸਕਦੇ ਹੋ। ਉਹਦੇ ਉੱਪਰ ਲਿੰਕ ਜੋ ਹੈਗਾ ਸ਼ਬਦ ਦਾ ਲਿੰਕ ਹੈਗਾ। ਆਪ ਜੀ ਥੋੜ੍ਹੀ ਥੋੜ੍ਹੀ ਦੇਰ ਬਾਅਦ ਨਵੇਂ ਨਵੇਂ ਸ਼ਬਦ ਉਸ ਲਿੰਕ ਤੇ ਆਉਂਦੇ ਨੇ, ਆਪ ਜੀ ਉਹ ਲਿੰਕ ਪ੍ਰੈਸ ਕਰਕੇ ਸ਼ਬਦ ਸਿੱਖ ਸਕਦੇ ਹੋ। ਆਓ ਜੀ ਕੀਰਤਨ ਕਰਨਾ ਸ਼ੁਰੂ ਕਰਦੇ ਹਾਂ। ਅੰਮ੍ਰਿਤ ਰਸ ਹਰਿ ਕੀਰਤਨੋ ਕੋ ਵਿਰਲਾ ਪੀਵੈ, ਕੋ ਵਿਰਲਾ ਪੀਵੈ। ਅੰਮ੍ਰਿਤ ਰਸ ਹਰਿ ਕੀਰਤਨੋ ਕੋ ਵਿਰਲਾ ਪੀਵੈ, ਕੋ ਵਿਰਲਾ ਪੀਵੈ। ਵਜੋ ਨਾਨਕ ਮਿਲੈ ਏਕ ਨਾਮ ਰਿੱਧ ਜਪ ਜਪ ਜੀਵੈ। ਵਜੋ ਨਾਨਕ ਮਿਲੈ ਏਕ ਨਾਮ ਰਿੱਧ ਜਪ ਜਪ ਜੀਵੈ। ਅੰਮ੍ਰਿਤ ਰਸ ਹਰਿ ਕੀਰਤਨੋ ਕੋ ਵਿਰਲਾ ਪੀਵੈ, ਕੋ ਵਿਰਲਾ ਪੀਵੈ। ਜਾ ਕਾ ਠਾਕੁਰ ਤੂੰ ਹੀ ਪ੍ਰਭ ਤਾਂ ਕੇ ਵਡ ਭਾਗਾ। ਜਾ ਕਾ ਠਾਕੁਰ ਤੂੰ ਹੀ ਪ੍ਰਭ ਤਾਂ ਕੇ ਵਡ ਭਾਗਾ। ਉਹ ਸੁਹੇਲਾ ਸਦ ਸੁਖੀ ਸਭ ਭ੍ਰਮ ਭਉ ਭਾਗਾ। ਉਹ ਸੁਹੇਲਾ ਸਦ ਸੁਖੀ ਸਭ ਭ੍ਰਮ ਭਉ ਭਾਗਾ। ਕੋ ਵਿਰਲਾ ਪੀਵੈ, ਕੋ ਵਿਰਲਾ ਪੀਵੈ, ਕੋ ਵਿਰਲਾ ਪੀਵੈ। ਅੰਮ੍ਰਿਤ ਰਸ ਹਰਿ ਕੀਰਤਨੋ, ਕੋ ਵਿਰਲਾ ਪੀਵੈ, ਕੋ ਵਿਰਲਾ ਪੀਵੈ। ਅੰਮ੍ਰਿਤ ਰਸ ਹਰਿ ਕੀਰਤਨੋ, ਕੋ ਵਿਰਲਾ ਪੀਵੈ, ਕੋ ਵਿਰਲਾ ਪੀਵੈ। ਹਮ ਚਾਕਰ ਗੋਬਿੰਦ ਕੇ, ਠਾਕੁਰ ਮੇਰਾ ਪਾਰਾ। ਕਰਨ ਕਰਾਵਨ ਸਗਲ ਬਿਧ, ਸੋ ਸਤਿਗੁਰੂ ਹਮਾਰਾ। ਕਰਨ ਕਰਾਵਨ ਸਗਲ ਬਿਧ, ਸੋ ਸਤਿਗੁਰੂ ਹਮਾਰਾ। ਕੋ ਵਿਰਲਾ ਪੀਵੈ, ਕੋ ਵਿਰਲਾ ਪੀਵੈ, ਕੋ ਵਿਰਲਾ ਪੀਵੈ। ਅੰਮ੍ਰਿਤ ਰਸ ਹਰਿ ਕੀਰਤਨੋ, ਕੋ ਵਿਰਲਾ ਪੀਵੈ, ਕੋ ਵਿਰਲਾ ਪੀਵੈ। ਅੰਮ੍ਰਿਤ ਰਸ ਹਰਿ ਕੀਰਤਨੋ, ਕੋ ਵਿਰਲਾ ਪੀਵੈ, ਕੋ ਵਿਰਲਾ ਪੀਵੈ। ਦੂਜਾ ਨਾਹੀ ਔਰ ਕੋ, ਤਾ ਕਾ ਭਉ ਕਰੀਐ। ਗੁਰ ਸੇਵਾ ਮਹਿਲ ਪਾਈਐ, ਜਗ ਦੂਤਰ ਤਰੀਐ। ਗੁਰ ਸੇਵਾ ਮਹਿਲ ਪਾਈਐ, ਜਗ ਦੂਤਰ ਤਰੀਐ। ਕੋ ਵਿਰਲਾ ਪੀਵੈ, ਕੋ ਵਿਰਲਾ ਪੀਵੈ, ਕੋ ਵਿਰਲਾ ਪੀਵੈ। ਅੰਮ੍ਰਿਤ ਰਸ ਹਰਿ ਕੀਰਤਨੋ, ਕੋ ਵਿਰਲਾ ਪੀਵੈ, ਕੋ ਵਿਰਲਾ ਪੀਵੈ। ਅੰਮ੍ਰਿਤ ਰਸ ਹਰਿ ਕੀਰਤਨੋ, ਕੋ ਵਿਰਲਾ ਪੀਵੈ, ਕੋ ਵਿਰਲਾ ਪੀਵੈ। ਦ੍ਰਿਸ਼ਟ ਤੇਰੀ ਸੁਖ ਮਨ ਮਾਹਿ ਨਿਧਾਨਾ। ਜਾ ਕੋ ਤੁਮ ਕਿਰਪਾਲ ਭਏ ਸੇਵਕ ਸੇ ਪਰਵਾਨਾ। ਜਾ ਕੋ ਤੁਮ ਕਿਰਪਾਲ ਭਏ ਸੇਵਕ ਸੇ ਪਰਵਾਨਾ। ਕੋ ਵਿਰਲਾ ਪੀਵੈ, ਕੋ ਵਿਰਲਾ ਪੀਵੈ, ਕੋ ਵਿਰਲਾ ਪੀਵੈ। ਅੰਮ੍ਰਿਤ ਰਸ ਹਰਿ ਕੀਰਤਨੋ ਕੋ ਵਿਰਲਾ ਪੀਵੈ, ਕੋ ਵਿਰਲਾ ਪੀਵੈ। ਅੰਮ੍ਰਿਤ ਰਸ ਹਰਿ ਕੀਰਤਨੋ ਕੋ ਵਿਰਲਾ ਪੀਵੈ, ਕੋ ਵਿਰਲਾ ਪੀਵੈ। ਵਜੋ ਨਾਨਕ ਮਿਲੈ ਏਕ ਨਾਮ, ਰਿੱਧ ਜਪ ਜਪ ਜੀਵੈ। ਵਜੋ ਨਾਨਕ ਮਿਲੈ ਏਕ ਨਾਮ, ਰਿੱਧ ਜਪ ਜਪ ਜੀਵੈ। ਅੰਮ੍ਰਿਤ ਰਸ ਹਰਿ ਕੀਰਤਨੋ ਕੋ ਵਿਰਲਾ ਪੀਵੈ, ਕੋ ਵਿਰਲਾ ਪੀਵੈ, ਕੋ ਵਿਰਲਾ ਪੀਵੈ, ਕੋ ਵਿਰਲਾ ਪੀਵੈ। ਇਹ ਸੰਗਤ ਜੀ ਨੀਵੇਂ ਸੁਰਾਂ ਤੇ ਵੇਖਿਆ, ਫੀਮੇਲ ਸਕੇਲ ਤੇ। ਆਓ ਇੱਕ ਵਾਰ ਮੇਲ ਸਕੇਲ ਤੇ ਵੇਖਦੇ ਹਾਂ। ਅੰਮ੍ਰਿਤ ਰਸ ਹਰਿ ਕੀਰਤਨੋ ਕੋ ਵਿਰਲਾ ਪੀਵੈ, ਕੋ ਵਿਰਲਾ ਪੀਵੈ। ਅੰਮ੍ਰਿਤ ਰਸ ਹਰਿ ਕੀਰਤਨੋ ਕੋ ਵਿਰਲਾ ਪੀਵੈ, ਕੋ ਵਿਰਲਾ ਪੀਵੈ। ਵਜੋ ਨਾਨਕ ਮਿਲੈ ਏਕ ਨਾਮ, ਰਿੱਧ ਜਪ ਜਪ ਜੀਵੈ। ਵਜੋ ਨਾਨਕ ਮਿਲੈ ਏਕ ਨਾਮ, ਰਿੱਧ ਜਪ ਜਪ ਜੀਵੈ। ਅੰਮ੍ਰਿਤ ਰਸ ਹਰਿ ਕੀਰਤਨੋ ਕੋ ਵਿਰਲਾ ਪੀਵੈ, ਕੋ ਵਿਰਲਾ ਪੀਵੈ। ਜਾ ਕਾ ਠਾਕੁਰ ਤੂੰ ਹੀ ਪ੍ਰਭ, ਜਾ ਕਾ ਠਾਕੁਰ ਤੂੰ ਹੀ ਪ੍ਰਭ, ਤਾਂ ਕੇ ਵੱਡ ਭਾਗਾ।
ਉਹ ਸੁਹੇਲਾ ਸਦ ਸੁਖੀ ਸਭ ਭਰਮ ਭਉ ਭਾਗਾ। ਉਹ ਸੁਹੇਲਾ ਸਦ ਸੁਖੀ ਸਭ ਭਰਮ ਭਉ ਭਾਗਾ। ਕੋ ਵਿਰਲਾ ਪੀਵੈ, ਕੋ ਵਿਰਲਾ ਪੀਵੈ, ਕੋ ਵਿਰਲਾ ਪੀਵੈ। ਅੰਮ੍ਰਿਤ ਰਸ ਹਰਿ ਕੀਰਤਨੋ, ਕੋ ਵਿਰਲਾ ਪੀਵੈ, ਕੋ ਵਿਰਲਾ ਪੀਵੈ। ਅੰਮ੍ਰਿਤ ਰਸ ਹਰਿ ਕੀਰਤਨੋ, ਕੋ ਵਿਰਲਾ ਪੀਵੈ, ਕੋ ਵਿਰਲਾ ਪੀਵੈ। ਅੰਮ੍ਰਿਤ ਰਸ ਹਰਿ ਕੀਰਤਨੋ, ਅੰਮ੍ਰਿਤ ਰਸ ਹਰਿ ਕੀਰਤਨੋ। ਧਾ ਰੇ ਰੇ ਗਾ ਮਾ, ਧਾ ਰੇ ਰੇ ਗਾ ਮਾ। ਅੰਮ੍ਰਿਤ ਰਸ ਹਰਿ ਕੀਰਤਨੋ। ਕੀਰਤਨੋ ਤੋਂ ਬਾਅਦ ਇਸ ਤਰੀਕੇ ਨਾਲ ਵਾਪਿਸ ਆਉਣਾ। ਅੰਮ੍ਰਿਤ ਰਸ ਹਰਿ ਕੀਰਤਨੋ, ਗਾ ਰੇ ਸਾ, ਇਸ ਤਰੀਕੇ ਨਾਲ ਵਾਪਿਸ ਆਉਣਾ। ਅੰਮ੍ਰਿਤ ਰਸ ਹਰਿ ਕੀਰਤਨੋ, ਗਾ ਰੇ ਸਾ। ਕੋ ਵਿਰਲਾ ਪੀਵੈ, ਕੋ ਵਿਰਲਾ ਪੀਵੈ। ਫਿਰ ਵੇਖੋ, ਕੋ ਵਿਰਲਾ ਪੀਵੈ। ਸਾ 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 ਰੇ ਗਾ ਰੇ ਸਾ ਨੀ। ਨੀ ਕੋਮਲ ਲੱਗੇਗਾ, ਇਹ ਵਾਲਾ ਨੀ ਵੀ ਲੱਗੇਗਾ ਤੇ ਇਹ ਵੀ ਨੀ ਲੱਗੇਗਾ। ਸਾ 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 ਰੇ ਗਾ ਰੇ ਸਾ ਨੀ। ਕੋ ਵਿਰਲਾ, ਕੋ ਵਿਰਲਾ ਪੀਵੈ, ਕੋ ਵਿਰਲਾ, ਕੋ ਵਿਰਲਾ ਪੀਵੈ। ਨੀ ਨੀ ਸਾ ਨੀ ਧਾ ਰੇ, ਨੀ ਨੀ ਸਾ ਨੀ ਧਾ ਰੇ। ਇਹ ਹੋ ਗਏ ਫਸਟ ਲਾਈਨ। ਦੂਸਰੀ ਵੇਖੋ, ਵਜੋ ਨਾਨਕ ਮਿਲੈ ਏਕ ਨਾਮ, ਰਿੱਧ ਜਪ ਜਪ ਜੀਵੈ। ਵਜੋ ਨਾਨਕ ਮਿਲੈ ਏਕ ਨਾਮ, ਵਜੋ ਨਾਨਕ ਮਿਲੈ, ਮਿਲੈ ਤੱਕ ਇੱਥੇ ਹੀ ਆਣਾ। ਵਜੋ ਨਾਨਕ ਮਿਲੈ ਏਕ ਨਾਮ।
ਸਾ ਸਾ ਸਾ। ਏਕ ਮਾ ਗਾ ਰੇ ਮਾ ਗਾ ਪਾ ਮਾ, ਏਕ ਮਾ ਗਾ ਪਾ ਮਾ, ਨਾਮ। ਗਾ ਰੇ ਸਾ ਨੀ, ਗਾ ਰੇ ਸਾ ਨੀ। ਰਿੱਧ ਜਪ ਜਪ, ਰਿੱਧ ਜਪ ਜਪ ਜੀਵੈ। ਸੇਮ ਉਵੇਂ ਹੀ। ਰਿੱਧ ਜਪ ਜਪ ਜੀਵੈ, ਨੀ ਨੀ ਸਾ ਨੀ ਧਾ ਰੇ, ਨੀ ਨੀ ਸਾ ਨੀ ਧਾ ਰੇ। ਜਾ ਕਾ ਠਾਕੁਰ ਤੂੰ ਹੀ ਪ੍ਰਭ, ਤਾਂ ਕੇ ਵਡ ਭਾਗਾ। ਜਾ ਕਾ ਠਾਕੁਰ ਤੂੰ ਹੀ ਪ੍ਰਭ, ਜਾ ਕਾ ਠਾਕੁਰ ਤੂੰ ਹੀ ਪ੍ਰਭ। ਧਾ ਧਾ ਪਾ ਮਾ ਪਾ ਧਾ ਧਾ। ਜਾ ਕਾ ਠਾਕੁਰ ਤੂੰ ਹੀ ਪ੍ਰਭ, ਤਾਂ ਕੇ ਵਡ, ਤਾਂ ਕੇ ਵਡ। ਪਾ ਨੀ ਸਾ ਨੀ ਪਾ ਨੀ ਸਾ ਨੀ। ਤਾਂ ਕੇ ਵਡ ਭਾਗਾ। ਧਾ ਪਾ ਧਾ, ਧਾ ਪਾ ਧਾ, ਧਾ ਪਾ ਧਾ। ਇਹ ਹੋ ਗਿਆ। ਦੂਜੀ ਲਾਈਨ ਵੀ ਐਵੇਂ ਹੀ ਬੋਲੀ ਜਾਏਗੀ। ਉਹ ਸੁਹੇਲਾ ਸਦ ਸੁਖੀ ਸਭ ਭਰਮ ਭਉ ਭਾਗਾ। ਇਸ ਤੋਂ ਬਾਅਦ ਕੋ ਵਿਰਲਾ ਪੀਵੈ, ਕੋ ਵਿਰਲਾ, ਕੋ ਵਿਰਲਾ, ਇੱਥੇ ਤੱਕ ਆ ਜਾਣਾ ਵੀ। ਕੋ ਵਿਰਲਾ ਪੀਵੈ, ਧਾ ਧਾ ਰੇ ਰੇ ਗਾ ਮਾ ਗਾ ਰੇ ਸਾ, ਧਾ ਧਾ ਰੇ ਰੇ ਗਾ ਮਾ ਗਾ ਰੇ ਸਾ। ਇੱਥੋਂ ਤੱਕ ਆ ਗਏ। ਕੋ ਵਿਰਲਾ, ਇਸ ਤਰੀਕੇ ਨਾਲ। ਕੋ ਵਿਰਲਾ, ਕੋ ਵਿਰਲਾ ਪੀਵੈ, ਕੋ ਵਿਰਲਾ, ਕੋ ਵਿਰਲਾ ਪੀਵੈ, ਪੀਵੈ। ਸਾ ਪਾ ਪਾ ਰੇ ਗ ਮਾ ਗ ਰੇ ਸਾ, ਸਾ ਪਾ ਪਾ ਰੇ ਗ ਮਾ ਗ ਰੇ ਸਾ। ਕੋ ਵਿਰਲਾ, ਸੇਮ ਉਵੇਂ ਹੀ ਵਾਪਿਸ। ਕੋ ਵਿਰਲਾ ਪੀਵੈ, ਨੀ ਨੀ ਸਾ ਨੀ ਧਾ ਰੇ, ਨੀ ਨੀ ਸਾ ਨੀ ਧਾ ਰੇ।